ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਭਿੰਦਰਜੀਤ ਸਿੰਘ ਕੰਗ, ਜ਼ਿਲ੍ਹਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ। ਅੱਜ ਤੁਸੀਂ ਦੇਖ ਰਹੇ ਜੇ ਸੰਭੂ ਸਟੇਸ਼ਨ ਤੇ ਜੋ ਸਾਡਾ ਰੇਲਵੇ ਟਰੈਕ ਜਾਮ ਕਰਨ ਦਾ ਪ੍ਰੋਗਰਾਮ ਸੀ ਦੋਵਾਂ ਫੋਰਮਾਂ ਵੱਲੋਂ, ਉਹ ਪੂਰਨ ਤੌਰ ਤੇ ਜਿਹੜਾ ਸਟੇਸ਼ਨ ਦੇ ਉੱਤੇ ਰੇਲਵੇ ਟਰੈਕ ਜਾਮ ਹੋ ਚੁੱਕਾ ਵਾ। ਬੇਸ਼ੱਕ ਪੁਲਿਸ ਨੇ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਬੜੀਆਂ ਰੋਕਾਂ ਲਾਈਆਂ ਸੀ, ਪਰ ਅਸੀਂ ਫੇਰ ਵੀ ਆਪਣੇ ਦਿੱਤੇ ਸਮੇਂ ਤੇ ਜਿਹੜਾ ਇੱਥੇ ਪਹੁੰਚ ਗਏ ਹਾਂ, ਕਿਉਂਕਿ ਸਾਡਾ ਜਿਹੜਾ 9 ਤਰੀਕ ਦਾ ਧਰਨਾ ਸੀ, ਜਦੋਂ ਦੋਵਾਂ ਸਰਕਾਰਾਂ ਨੇ ਸਾਡੇ ਕੋਲ ਟਾਈਮ ਮੰਗਿਆ ਸੀ ਵੀ ਅਸੀਂ ਤੁਹਾਡਾ 10 ਤਰੀਕ ਦੇ ਲਾਗੇ ਬੰਨੇ ਨਵਦੀਪ ਤੇ ਹੋਰ ਵੀ ਜਿਹੜੇ ਨੌਜਵਾਨ ਸਾਡੇ ਅੰਦਰ ਆ, ਉਹ ਰਿਹਾ ਕਰ ਦਿੱਤੇ ਜਾਣਗੇ, ਕਿਉਂਕਿ ਸਾਡਾ ਉਹਨਾਂ ਚੋਂ ਇੱਕ ਨੌਜਵਾਨ ਜਿਹੜਾ ਵਾ, ਉਹ ਭੁੱਖ ਹੜਤਾਲ ਤੇ ਬੈਠਾ ਵਾ। ਦਿਨੋਂ ਦਿਨ ਜਿਹੜੀ ਉਹਦੀ ਸਿਹਤ ਵਿਗੜਦੀ ਜਾ ਰਹੀ ਆ, ਜਿਹਦੇ ਸਬੰਧਾਂ ਕਰਕੇ ਸਾਡਾ, ਕਿਉਂਕਿ ਜੇ ਅਸੀਂ ਅੱਜ ਵੀ ਰੇਲਵੇ ਟਰੈਕ ਜਾਮ ਨਹੀਂ ਸੀ ਕਰਦੇ ਤੇ ਰੱਬ ਨਾ ਕਰੇ ਉਸ ਨੂੰ ਕੁਝ ਹੁੰਦਾ ਵਾ ਤੇ ਉਹ ਕਿਤੇ ਨਾ ਕਿਤੇ ਜ਼ਿੰਮੇਵਾਰੀ ਸਾਡੀ ਬਣਦੀ ਸੀ। ਸੋ ਅਸੀਂ ਪ੍ਰਸ਼ਾਸਨ ਤੇ, ਕਿਉਂਕਿ ਪਹਿਲਾਂ ਹੀ ਪ੍ਰਸ਼ਾਸਨ ਜਿਹੜਾ ਵਿਸ਼ਵਾਸ ਤੋੜ ਚੁੱਕਾ ਵਾ, ਇਹ ਪ੍ਰਸ਼ਾਸਨ ਤੇ ਵਿਸ਼ਵਾਸ ਨਾ ਕਰਦੇ ਹੋਏ ਰੇਲਵੇ ਟਰੈਕ ਤੇ ਬੈਠੇ ਆ। ਰੇਲਵੇ ਟਰੈਕ ਤੇ ਬਹਿਣਾ ਸਾਡਾ ਕੋਈ ਅਣਖ ਦਾ ਸਵਾਲ ਨਹੀਂ। ਅੱਜ ਹੀ ਸਾਡੇ ਸਾਰੇ ਨੌਜਵਾਨ ਜੇਲ੍ਹਾਂ ਚੋਂ ਬਾਹਰ ਆ ਜਾਣ ਤੇ ਸ਼ੰਭੂ ਬਾਰਡਰ ਤੇ ਜਿਹੜੀ ਪਾਣੀ ਦੀ ਵਿਵਸਥਾ ਵਾ, ਬੱਤੀ ਦੀ ਵਿਵਸਥਾ ਵਾ ਜਾਂ ਹੋਰ ਵੀ ਉੱਥੇ ਮੱਛਰ ਵਗੈਰਾ ਵਾ, ਉਹਦੇ ਸਾਰੇ ਜਿਹੜੇ ਪ੍ਰਬੰਧ ਕਰ ਦਿੱਤੇ ਜਾਣ ਤੇ ਅਸੀਂ ਅੱਜ ਵੀ ਰੇਲਵੇ ਟਰੈਕ ਛੱਡ ਦਾਂਗੇ। ਪਰ ਜਿੰਨਾ ਚਿਰ ਤੱਕ ਸਾਡੇ ਨੌਜਵਾਨ ਬਾਹਰ ਨਹੀਂ ਆਉਂਦੇ, ਓਨਾ ਚਿਰ ਤੱਕ ਜਿਹੜਾ ਇਹ ਰੇਲਵੇ ਟਰੈਕ ਪੂਰਨ ਤੌਰ ਤੇ ਬੰਦ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।